ਦੋਸਤੋ, ਜਿਹੜੇ ਅੱਜ ਆਪਾਂ ਲਿੰਗ ਬਦਲੋ ਪੜ੍ਹਨ ਵਾਲੇ ਆ, ਇਸਤਰੀ ਲਿੰਗ ਤੇ ਪੁਲਿੰਗ, ਇਹ ਪੇਪਰ 'ਚ ਰਿਪੀਟ ਹੁੰਦੇ ਹੁੰਦੇ ਨੇ। ਹੈਗੇ ਤਾਂ ਇੰਨੇ ਨੇ, ਪਰ ਇਹ ਤਾਂ ਕਾਮਨ ਨੇ ਜਿਹੜੇ ਰਿਪੀਟ ਹੁੰਦੇ ਰਹਿੰਦੇ ਨੇ। ਮੈਂ ਤੁਹਾਨੂੰ ਉਹ ਦੇਖਦੇ ਹਾਂ ਆਪਾਂ ਅੱਜ। ਜਿਵੇਂ ਅੰਤ ਵਿੱਚ ਨਾਣੇ ਨੂੰ ਬਿਹਾਰੀ ਲਾ ਕੇ ਬਣਨ ਵਾਲੇ: ਸੰਤ ਦਾ ਸੰਤਣੀ, ਉਸਤਾਦ ਦਾ ਉਸਤਾਦਣੀ, ਰਾਗ ਦਾ ਰਾਗਣੀ, ਨਾਗ ਦਾ ਨਾਗਣੀ, ਕੁੜਮ ਦਾ ਕੁੜਮਣੀ। ਅੰਤ ਵਿੱਚ ਕੰਨਾ ਅਤੇ ਨਾਣੇ ਨੂੰ ਬਿਹਾਰੀ ਲਾ ਕੇ ਬਣਨ ਵਾਲੇ: ਪੰਡਤ ਦਾ ਪੰਡਤਾਣੀ, ਸੇਠ ਦਾ ਸੇਠਾਣੀ, ਨੌਕਰ ਦਾ ਨੌਕਰਾਣੀ, ਦਿਓਰ ਦਾ ਦਿਓਰਾਣੀ, ਮੁਗਲ ਦਾ ਮੁਗਲਾਣੀ। ਅੰਤ ਵਿੱਚ ਡਾੜੇ ਨੂੰ ਬਿਹਾਰੀ ਲਾ ਕੇ, ਜਿਵੇਂ ਸੂਤ ਦਾ ਸੂਤੜੀ, ਸੰਦੂਕ ਦਾ ਸੰਦੂਖੜੀ, ਬਾਲ ਦਾ ਬਾਲੜੀ। ਇਹਨਾਂ 'ਚੋਂ ਕਾਮਨ ਆ ਜਾਂਦੇ ਨੇ ਇਹ। ਜਿਹੜੇ ਪੁਲਿੰਗ ਸ਼ਬਦਾਂ ਦੇ ਅੰਤ ਵਿੱਚ ਬਿਹਾਰੀ ਆਉਂਦੀ ਹੈ, ਉਹਨਾਂ ਦੇ ਇਸਤਰੀ ਲਿੰਗ ਰੂਪ ਬਣਾਉਣ ਲਈ ਹੇਠ ਲਿਖਿਆਂ ਵਿੱਚ ਕੋਈ ਇੱਕ ਵਿਧੀ ਵਰਤੀ ਜਾਂਦੀ ਹੈ। ਜਿਨ੍ਹਾਂ ਦੇ ਐਂਡ 'ਤੇ ਬਿਹਾਰੀ ਆਉਂਦੀ ਹੈ, ਬਿਹਾਰੀ ਦੀ ਥਾਂ 'ਤੇ ਨੰਨਾ ਲਾ ਕੇ ਵੀ ਬਣਦੇ ਨੇ। ਜਿਵੇਂ ਹਾਨੀ ਦਾ ਹਾਨਣ, ਖੜਿਆਰੀ ਦਾ ਖੜਿਆਰਨ, ਲਿਖਾਰੀ ਦਾ ਲਿਖਾਰਨ, ਸ਼ਿਕਾਰੀ ਦਾ ਸ਼ਿਕਾਰਨ, ਸ਼ਹਿਰੀ ਦਾ ਸ਼ਹਿਰਨ। ਆਹ ਪੇਪਰ 'ਚ ਆਇਆ ਤੀ ਕਲਰਕ ਦੇ 'ਚ। ਬਿਹਾਰੀ ਦੀ ਥਾਂ 'ਤੇ ਨਾਣਾ ਲਾ ਕੇ, ਪਹਿਲਾਂ ਨੰਨਾ ਲਾ ਕੇ ਬਣੇ ਤੀ ਬਿਹਾਰੀ ਦੀ ਥਾਂ 'ਤੇ, ਹੁਣ ਨਾਣਾ ਲਾ ਕੇ। ਮਾਲੀ ਦਾ ਮਾਲਣ, ਧੋਬੀ ਦਾ ਧੋਬਣ, ਸਾਥੀ ਦਾ ਸਾਥਣ, ਗਵਾਂਢੀ ਦਾ ਗਵਾਂਢਣ, ਗਿਆਨੀ ਦਾ ਗਿਆਨਣ। ਅੱਗੇ ਦੇਖੋ, ਅੰਤ ਵਿੱਚ ਬਿਹਾਰੀ ਦੀ ਥਾਂ 'ਤੇ ਉਸੇ ਅੱਖਰ ਨੂੰ ਸਿਹਾਰੀ ਲਾ ਕੇ ਅਤੇ ਨਾਲ ਨਾਣਾ ਲਾ ਕੇ। ਹਲਵਾਈ ਦਾ ਹਲਵਾਈਨਾ, ਦੇਖੋ ਕਿਵੇਂ ਬਣਦਾ: ਹਲਵਾਈ ਦਾ ਹਲਵਾਈਨ, ਸ਼ੁਦਾਈ ਦਾ ਸੁਦਾਈਨ, ਨਾਈ ਦਾ ਨਾਈਨ, ਕਸਾਈ ਦਾ ਕਸਾਈਨ। ਜਿਹੜੇ ਪੁਲਿੰਗ ਸ਼ਬਦਾਂ ਦੇ ਅੰਤ ਵਿੱਚ ਕੰਨਾ ਆਉਂਦਾ ਹੈ, ਉਹਨਾਂ ਦਾ ਇਸਤਰੀ ਲਿੰਗ ਰੂਪ ਬਣਾਉਣ ਲਈ ਹੇਠ ਲਿਖਿਆਂ ਵਿੱਚੋਂ ਕੋਈ ਵੀ ਵਿਧੀ ਵਰਤੀ ਜਾਂਦੀ ਹੈ। ਜੇ ਮਾਮੇ ਦਾ ਮਾਮੀ, ਇਹ ਤਾਂ ਤੁਸੀਂ ਬਣਾ ਲਓਗੇ, ਇਹ ਤਾਂ ਸੌਖੀ ਨੇ, ਇਹ ਤਾਂ ਮਤਲਬ ਕਾਮਨ ਹੋ ਗਈ। ਇਹ ਤੋਂ ਬਾਅਦ ਚਾਹਾ, ਇਹ ਜਿਹਦੇ ਵਿੱਚ ਈਆਂ ਹੁੰਦਾ, ਉਹਨਾਂ ਦਾ ਇਸਤਰੀ ਲਿੰਗ ਨੰਨੇ ਜਾਂ ਨਾਣੇ ਨਾਲ ਬਣਦਾ। ਜਿਵੇਂ ਪਹਾੜੀਆ ਪਹਾੜਨ, ਕਸ਼ਮੀਰੀਆ ਕਸ਼ਮੀਰਨ, ਪੋਠੋਹਾਰੀਆ ਪੋਠਾਰਨ, ਦੁਆਬੀਆ ਦੁਆਬਣ, ਪਸ਼ੌਰੀਆ ਪਸ਼ੌਰਨ। ਆਹ ਕੁਛ ਆਪਣੇ ਜਿਹੜੇ ਰਿਲੇਸ਼ਨ ਹੁੰਦੇ ਨੇ, ਮਤਲਬ ਰਿਸ਼ਤੇ, ਉਹਨਾਂ ਦੇ ਸੰਬੰਧ 'ਚ ਨੇ। ਉਤਲੇ ਤਾਂ ਬਣ ਜਾਂਦੇ ਨੇ, ਜਿਹੜੇ ਨਿਚਲੇ, ਜਿਵੇਂ ਮਰਦ ਦਾ ਔਰਤ, ਆਦਮੀ ਦੀ ਤੀਵੀਂ ਹੁੰਦੀ ਹੈ, ਮਰਦ ਦੀ ਤੀਵੀਂ ਕਦੇ ਨਹੀਂ ਹੁੰਦੀ, ਆਦਮੀ ਦੀ ਤੀਵੀਂ ਬਣੂਗਾ ਇਸਤਰੀ ਲਿੰਗ। ਗੱਭਰੂ ਦਾ ਮੁਟਿਆਰ, ਮਿੱਤਰ ਦਾ ਸਹੇਲੀ, ਮੁੰਡੇ ਦੀ ਕੁੜੀ, ਰਾਜੇ ਦੀ ਰਾਣੀ, ਨਵਾਬ ਦਾ ਬੇਗਮ, ਨਵਾਬ ਦੀ ਬੇਗਮ। ਬੱਚਾ ਬੱਚੀ, ਸਹੁਰਾ ਸੱਸ, ਭਰਾ ਭੈਣ, ਨਰ ਨਾਰੀ, ਸਾਹਿਬ ਮੇਮ, ਸਾਹਿਬ ਦੀ ਮੇਮ ਹੁੰਦੀ ਹੈ, ਵਰ ਕੰਨਿਆ, ਸ਼੍ਰੀਮਾਨ ਸ਼੍ਰੀਮਤੀ।
ਜਿਵੇਂ ਆਰਾ ਆਰੀ, ਸੰਦੂਕ ਸੰਦੂਕੜੀ, ਖੁਰਪਾ ਖੁਰਪੀ, ਘੜਾ ਘੜੀ, ਡੱਬਾ ਡੱਬੀ, ਪਤੀਲਾ ਪਤੀਲੀ, ਪੱਖਾ ਪੱਖੀ, ਰੱਸਾ ਰੱਸੀ, ਰੰਬਾ ਰੰਬੀ, ਬਾਟਾ ਬਾਟੀ। ਅਤੇ ਆਹ ਕੁਝ ਇਸਤਰੀ ਅਤੇ ਪੁਲਿੰਗ ਨੇ ਜਿਨ੍ਹਾਂ ਦੇ ਇੱਕੋ ਰੂਪ ਰਹਿੰਦਾ, ਹੋਰ ਬਦਲਦੇ ਨਹੀਂ ਹੈਗੇ। ਪੰਜਾਬੀ 'ਚ ਕਈ ਨਾਮ ਇਹੋ ਜਿਹੇ ਵੀ ਹਨ ਜਿਨ੍ਹਾਂ ਦਾ ਵਿਰੋਧੀ ਲਿੰਗ ਰੂਪ ਵਾਲਾ ਕੋਈ ਸ਼ਬਦ ਨਹੀਂ ਮਿਲਦਾ, ਜਿਵੇਂ ਦਰੱਖਤ, ਆਸਮਾਨ, ਅਨਾਜ, ਲੋਹਾ, ਭੂਚਾਲ, ਘਿਓ, ਚੰਨ, ਸੂਰਜ, ਮੀਂਹ, ਤੇਲ, ਦੁੱਧ, ਦਿਨ, ਪਾਣੀ ਅਤੇ ਪਿਆਰ ਆਦਿ। ਇਸ ਤਰ੍ਹਾਂ ਧਰਤੀ, ਹਵਾ, ਚਾਂਦੀ, ਕਲਮ, ਸਿਆਹੀ, ਕੁਰਸੀ, ਨੇਕ, ਮਿਹਨਤ, ਚੰਗਿਆਈ, ਹਿੰਮਤ ਆਦਿ ਇਸਤਰੀ ਲਿੰਗ ਸ਼ਬਦ ਹਨ। ਇਹਨਾਂ ਦੇ ਬਦਲਦਾ ਨਹੀਂ ਹੈਗੇ, ਇਹ ਐਂ ਰਹਿੰਦੇ ਨੇ, ਇਹ ਇਹਦੇ ਪੁਰਸ਼ ਲਿੰਗ ਨਹੀਂ ਹੈਗੇ। ਬਸ ਇੰਨੀ ਕੁ ਤੀ। ਜਿਵੇਂ ਸੱਪ ਦਾ ਸੱਪਣੀ ਬਣੂਗਾ, ਬੱਕਰਾ ਬੱਕਰੀ, ਹਾਥੀ ਹਾਥਣ, ਚਾਚਾ ਚਾਚੀ। ਬੱਚੇ ਦਾ ਤੁਸੀਂ ਕਮੈਂਟ ਕਰਕੇ ਬੱਚੇ ਦਾ ਦੱਸੋ, ਬੱਚੇ ਦਾ ਕੀ ਬਣੂਗਾ। ਧੰਨਵਾਦ।